ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਅੱਜ ਗਰਮ ਸੂਟ ਪਸ਼ਮੀਨੇ ਦੇ ਦਿਖਾਵਾਂਗੇ। ਸ਼ਿਪਿੰਗ ਹੈ ਜਿਹੜੀ ਆਪਾਂ ਵਰਲਡ ਵਾਈਡ ਕਰ ਦਿਆਂਗੇ। ਤੁਸੀਂ ਕਿਤੇ ਵੀ ਬੈਠੇ ਹੋ, ਆਪਣੇ ਸੂਟ ਸਟਿਚ ਕਰਕੇ ਮੰਗਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋਗੇ। ਜੇਕਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਪਿਕ ਭੇਜ ਕੇ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਅਗਰ ਮੇਰੇ ਚੈਨਲ ਤੇ ਨਵੇਂ ਹੋ, ਸਾਰਿਆਂ ਨਾਲੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਤੁਸੀਂ ਸਾਰਿਆਂ ਤੋਂ ਪਹਿਲਾਂ ਵੇਖ ਸਕੋ। ਆਹ ਵਾਲਾ ਜਿਹੜਾ ਤੁਹਾਨੂੰ ਸ਼ੋ ਹੋ ਰਿਹਾ 9855707847 WhatsApp number ਹੈ ਆਪਣਾ। ਇਸ ਤੋਂ ਬਾਅਦ ਆਪਣਾ YouTube channel ਹੈ khattra boutique, then ਆਪਣਾ Instagram page ਹੈ। ਫੁੱਲ ਪਿੱਕਾਂ ਵੇਖਣ ਲਈ Instagram page follow ਕਰ ਲਓ khattra boutique ਦੇ ਨਾਮ ਤੇ। ਚੈੱਕ ਦੇ ਵਿੱਚ ਪਰਪਲ ਕਲਰ ਦਾ ਪਸ਼ਮੀਨੇ ਦਾ ਸੂਟ ਹੈ ਇਹ। ਇਹਦਾ ਨੈਕ ਵਰਕ ਹੋਇਆ ਹੋਇਆ। ਨੈਕ ਹੈ ਜਿਹੜਾ ਤੁਸੀਂ ਇਹਦੇ ਵਿੱਚੋਂ ਚੌਰਸ ਜਾਂ ਰਾਉਂਡ ਸ਼ੇਪ ਦੇ ਵਿੱਚ ਬਣਾ ਸਕਦੇ ਹੋ। ਆਹ ਵਾਲਾ ਇਹਦਾ ਨੈਕ ਰਹੂਗਾ। ਪ੍ਰਾਈਸ ਆ ਤੁਹਾਨੂੰ ਸਾਰਿਆਂ ਦੇ ਨਾਲ ਹੁੰਦੇ ਸ਼ੋ ਹੋ ਜਾਣਗੇ। ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਨੇ ਵਾਲੇ ਸੂਟ। ਆਹ ਵਾਲਾ ਜਿਹੜਾ ਘੇਰੇ ਦੇ ਉੱਪਰ ਆਉਣਾ ਵਰਕ, ਇਹ ਵਰਕ ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਐਦਾਂ ਦਾ ਆਉਣਾ। ਅਗਰ ਤੁਸੀਂ ਸਟਿਚਿੰਗ ਕਰਾਉਣਾ ਤਾਂ ਇਹਨੂੰ ਆਪਾਂ ਹੌਟ ਪਿੰਕ ਕਲਰ ਦੀ ਫਿਨਿਸ਼ਿੰਗ ਦੇ ਕੇ ਸੇਮ ਕਲਰ ਦਾ ਦੁਪੱਟਾ ਲਾ ਕੇ ਰੈਡੀ ਕਰ ਦਾਂਗੇ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ। ਪ੍ਰਾਈਸ ਹੈ ਜਿਹੜਾ ਇਹਦਾ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ 2000 ਰੁਪਏ ਹੈਗਾ। ਇਸ ਤੋਂ ਬਾਅਦ ਵਾਈਨ ਕਲਰ ਦੇ ਵਿੱਚ ਹੀ ਆਪਾਂ ਨੇ ਹੋਰ ਸੂਟ ਰੈਡੀ ਕੀਤਾ ਹੋਇਆ ਹੈਗਾ। ਇਹਦਾ ਡਿਜ਼ਾਈਨ ਹੈ ਜਿਹੜਾ ਚੇਂਜ ਹੈ, ਕਲਰ ਹੈ ਇਹਨਾਂ ਦਾ ਸੇਮ ਸੇਮ ਰਹੂਗਾ ਦੋਨੋਂ ਸੂਟਾਂ ਦਾ। ਇਹਦਾ ਆਹ ਵਾਲਾ ਆਉਣਾ। ਇਹ ਸਾਰੀ ਸ਼ਰਟ ਦੇ ਵਿੱਚ ਨੇ ਜਿਹੜੇ ਵਰਕ ਦੀਆਂ ਬੂਟੀਆਂ ਪਾਈਆਂ ਹੋਈਆਂ ਨੇਗੀਆਂ, ਮਸ਼ੀਨ ਵਰਕ ਕੀਤਾ ਹੋਇਆ। ਆਹ ਵਾਲੇ ਇਹਦੇ ਵਿੱਚ ਸਾਰੀ ਸ਼ਰਟ ਦੇ ਵਿੱਚ ਫਲਾਵਰ ਆਉਣਗੇ ਪੂਰੀ ਦੇ ਵਿੱਚ। ਅਗਰ ਸੇਮ ਤੁਸੀਂ ਨੇ ਨਾਲ ਬੈਕ ਤੇ ਪਵਾਉਣੇ ਤਾਂ ਤੁਸੀਂ ਬੈਕ ਤੇ ਵੀ ਪਵਾ ਸਕਦੇ ਹੋਗੇ। ਇਹ ਵੀ ਵਿਦਆਊਟ ਦੁਪੱਟਾ। ਇਹਦਾ ਇੱਕ ਛੋਟਾ ਫਲਾਵਰ ਹੈ ਜਿਹੜਾ ਆਪਾਂ ਨੇ ਸਲੀਵਸ ਦੇ ਉੱਪਰ ਦਿੱਤਾ ਹੋਇਆ। ਆਹ ਵਾਲਾ ਜਿਹੜਾ ਸਲੀਵਸ ਦੇ ਉੱਪਰ ਆਉਣਾ ਹੈਗਾ, ਇਹਦੇ ਨਾਲ ਆਪਾਂ ਨੇ ਮੈਚ ਕਰਦਾ ਕਲਰ ਕੰਬੀਨੇਸ਼ਨ ਦਿੱਤਾ। ਇਹਦਾ ਪ੍ਰਾਈਸ ਵੀ ਹੈ ਜਿਹੜਾ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ 2000 ਰੁਪਏ ਹੈ। ਕਲਰ ਸੇਮ ਆ ਦੋਹੇ ਸੂਟਾਂ ਦਾ, ਡਿਜ਼ਾਈਨ ਆ ਜਿਹੜਾ ਅਲੱਗ-ਅਲੱਗ ਰਹੂਗਾ। ਨੈਕਸਟ ਆਪਣੇ ਕੋਲੇ ਗਾਜਰੀ ਕਲਰ, ਪਿੰਕ ਜਾਂ ਗਾਜਰੀ ਹੈ ਇਹ। ਇਹਦੇ ਘੇਰੇ ਦੇ ਉੱਪਰ ਵੇਲ ਆਊਗੀ। ਆਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰ ਦੇ ਉੱਪਰ ਆਊਗਾ। ਸਟੈਂਡਰਡ ਪੀਸ ਬਣਾਏ ਹੋਏ ਨੇ ਇਹ ਆਪਾਂ, ਸਾਰਿਆਂ ਦੇ ਆ ਜਾਂਦੇ ਨੇਗੇ। ਪਸ਼ਮੀਨੇ ਦੇ ਆਪਣੇ ਕੋਲੇ ਕਾਫੀ ਸਾਰੇ ਕਲਰ ਨੇਗੇ। ਆਹ ਵਾਲਾ ਰਹਿਣਾ, ਇਹਦੀਆਂ ਸਲੀਵਸ ਦੇ ਉੱਪਰ, ਇਹਦੇ ਵਿੱਚੋਂ ਹੀ ਆਪਾਂ ਨੇ ਇਹਦੀ ਸਲੀਵਸ ਦੇ ਉੱਪਰ ਪਾਇਆ ਹੈਗਾ। ਸੂਟ ਤੁਸੀਂ ਪੂਰਾ ਦੇਖ ਸਕਦੇ ਹੋ। ਇਹਦਾ ਪ੍ਰਾਈਸ ਵੀ ਹੈ ਜਿਹੜਾ 2000 ਰੁਪਏ ਹੈ। ਇਹ ਸਾਰੇ ਸੂਟ ਨੇ ਜਿਹੜੇ ਅੱਜ ਵਾਲੇ ਕਸਟਮਰ ਦੇ ਆਰਡਰ ਤੇ ਰੈਡੀ ਕੀਤੇ ਹੋਏ ਨੇ ਆਪਾਂ। ਨੈਕਸਟ ਆ ਆਪਣੇ ਕੋਲੇ ਮਹਿੰਦੀਆ ਕਲਰ ਦਾ, ਲਾਈਟ ਜਿਹਾ ਮਹਿੰਦੀ ਹੈ ਇਹ। ਇੱਕੋ ਕਸਟਮਰ ਦੇ ਸੂਟ ਨੇ ਇਹ ਸਾਰੇ। ਇਹਦੇ ਵਿੱਚ ਆਪਾਂ ਨੇ ਸੈਂਟਰ ਪੈਨਲ ਨਾਲ ਵਰਕ ਕੀਤਾ ਹੋਇਆ, ਲੈਂਥ ਦੇ ਅਕੋਰਡਿੰਗ ਆਪਾਂ ਨੇ ਉਹਨਾਂ ਦੇ ਵਰਕ ਕੀਤਾ ਹੈਗਾ। ਆਹ ਵਾਲੇ ਸੈਂਟਰ ਪੈਨਲ ਨੇ, ਸੈਂਟਰ 'ਚ ਆਪਾਂ ਨੇ ਇਹਨੂੰ ਫਲਾਵਰ ਦਿੱਤੇ ਹੋਏ ਨੇਗੇ। ਸਾਰੇ ਸੂਟ ਆਪਾਂ ਨੇ ਅਲੱਗ-ਅਲੱਗ ਡਿਜ਼ਾਈਨ ਦੇ ਬਣਾਏ ਨੇ। ਤੁਸੀਂ ਇਹਨਾਂ ਨੂੰ ਸਿਲਕ ਪਸ਼ਮੀਨੇ ਤੇ ਵੀ ਬਣਾ ਸਕਦੇ ਹੋ, ਅਗਰ ਕਾਟਨ ਵਗੈਰਾ ਸਟੱਫ ਤੇ ਬਣਵਾਉਣਾ ਤਾਂ ਉਹ ਤੇ ਵੀ ਬਣਵਾ ਸਕਦੇ ਹੋ। ਆਹ ਵਾਲੀ ਵੇਲ ਹੈ ਜਿਹੜੀ, ਇਹ ਬਾਹਾਂ ਦੇ ਉੱਪਰ ਆਊਗੀ। ਇਹ ਵੀ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ 2000 ਹੈ ਇਹਦਾ ਪ੍ਰਾਈਸ। ਨੈਕਸਟ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਦੋ ਸੂਟ ਨੇਗੇ। ਇੱਕ ਸੂਟ ਆ ਜਿਹੜਾ ਸਟਿਚ ਕੀਤਾ ਹੋਇਆ ਇਹ। ਇਹ ਵੀ ਪਸ਼ਮੀਨੇ ਦੇ ਉੱਪਰ ਹੈ, ਇਹਦੇ ਘੇਰੇ ਦੇ ਉੱਪਰ ਆਊਗਾ। ਆਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰ ਦੇ ਉੱਪਰ ਆਉਣਾ। ਇਹਨੂੰ ਪਿੰਕ ਕਲਰ ਦੀ ਆਪਾਂ ਨੇ ਵਰਕ ਨਾਲ ਮੈਚ ਕਰਦੀ ਪਾਈਪਿੰਗ ਦਿੱਤੀ ਹੋਈ ਹੈਗੀ। ਇਹ ਵੀ ਕਸਟਮਰ ਨੇ ਵਿਦਆਊਟ ਦੁਪੱਟਾ ਰੈਡੀ ਕਰਵਾਇਆ। ਕਈ ਵਾਰੀ ਆਪਣੇ ਕੋਲੇ ਦੁਪੱਟੇ ਨੇ ਜਿਹੜੇ ਓਲਡ ਪਏ ਹੁੰਦੇ ਨੇ, ਉਹ ਕੰਮ ਆ ਜਾਂਦੇ ਨੇ ਇਹਨਾਂ ਨਾਲ। ਆਹ ਵਾਲੀ ਇਹਦੀ ਬਾਟਮ ਰਹੂਗੀ। ਇਹਦਾ ਪ੍ਰਾਈਸ ਵੀ 2000 ਰੁਪਏ ਵਿਦ ਸਟਿਚਿੰਗ ਹੈਗਾ। ਨੈਕਸਟ ਵੀ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਹੈ। ਆਹ ਵਾਲਾ ਤਾਂ ਆਪਣਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। 9-10 ਸੂਟ ਆਪਣੇ ਸਟਿਚ ਹੋ ਹੋ ਕੇ ਚਲੇ ਗਏ, ਵਿਦਆਊਟ ਸਟਿਚਿੰਗ ਵੀ ਚਲੇ ਗਏ। ਬਲੈਕ, ਇਹ ਸਾਰੇ ਸੂਟ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਹੀ ਬਣ ਰਹੇ ਨੇਗੇ। ਸਾਰੀ ਸ਼ਰਟ ਦੇ ਵਿੱਚ ਫਲਾਵਰ ਆਉਣਗੇ ਮਸ਼ੀਨ ਵਰਕ ਦੇ, ਬਹੁਤ ਸੋਹਣੇ ਫਲਾਵਰ ਨੇ। ਅਗਰ ਤੁਸੀਂ ਨੇ ਕਿਸੇ ਡਿਜ਼ਾਈਨ ਕਿਸੇ ਹੋਰ ਕਲਰ ਤੇ ਪਵਾਉਣਾ, ਪਸ਼ਮੀਨੇ ਦੇ ਉੱਪਰ ਜਾਂ ਹੋਰ ਸਟੱਫ ਦੇ ਉੱਪਰ, ਤੁਸੀਂ ਉਹ ਵੀ ਪਵਾ ਸਕਦੇ ਹੋ। ਵਰਕ ਨਾਲ ਮੈਚ ਕਰਦੀ ਆਪਾਂ ਨੇ ਇਹਨੂੰ ਟਾਈ ਡਾਈ ਦੀ ਲੈਸ ਦਿੱਤੀ ਹੋਈ ਹੈਗੀ। ਇਹਦੀਆਂ ਆਹ ਵਾਲਾ ਜਿਹੜਾ ਸਲੀਵਸ ਦੇ ਉੱਪਰ ਵਰਕ ਆਊਗਾ। ਸਲੀਵਸ ਨੇ ਜਿਹੜੀ ਇਹਦੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਇਹ ਤਾਂ ਆਪਣੇ ਕਾਫੀ ਜ਼ਿਆਦਾ ਸੂਟ ਰੈਡੀ ਹੋਏ ਨੇ। ਆਹ ਵਾਲੇ ਆਪਾਂ ਨੇ ਇਹਦੇ ਪੌਂਚਿਆਂ ਦੇ ਉੱਪਰ ਲੈਸ ਲਾਈ ਆ। ਚਨੂਨ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ। ਦੁਪੱਟੇ ਨੂੰ ਆਪਾਂ ਨੇ ਫੋਰ ਸਾਈਡ ਲੈਸ ਲਾਈ ਹੈਗੀ। ਸੇਮ ਹੀ ਤੁਸੀਂ ਨੇ ਬਾਹਾਂ ਵਾਲੀ ਜਿਹੜਾ ਵਰਕ ਹੈ ਬਾਟਮ ਦੇ ਉੱਪਰ ਵੀ ਲੈ ਸਕਦੇ ਹੋ, ਇਹ ਹੋਰ ਵੀ ਸੋਹਣਾ ਬਣ ਜਾਊਗਾ। ਜੇਕਰ ਤੁਹਾਨੂੰ ਕੋਈ ਇਹਨਾਂ ਦੇ ਵਿੱਚੋਂ ਸੂਟ ਪਸੰਦ ਆ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਆਹ ਵਾਲੇ ਸੂਟ ਦਾ ਜਿਹੜਾ ਪ੍ਰਾਈਸ ਆ ਬਲੈਕ ਦਾ, ਇਹਦਾ 3500 ਰੁਪਏ ਹੈਗਾ, with stitching, with dupatta, all complete ਹੈ ਇਹ 3500 ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।